ਵੀ ਮੈਂ ਤੁਹਾਨੂੰ ਬਾਹਰ ਨਹੀਂ ਨਿਕਲਣ ਦਿੰਦਾ ਘਰਾਂ ਚੋਂ, ਮੈਂ ਤੁਹਾਨੂੰ ਜੇ ਭਗਵੰਤ ਮਾਨ ਨੂੰ ਤਲਖੀ ਨਹੀਂ ਆਉਣੀ ਸੀ, ਉਹ ਆਪਾਂ ਨੂੰ ਸਾਡੇ ਆਗੂਆਂ ਨੂੰ ਕਹਿਣ ਦਾ ਘੰਟਾ ਪਹਿਲਾਂ ਟਿਊਸ਼ਨ ਲਾਉਣ ਦੇ ਸਮਝਾ। ਤੁਸੀਂ ਨਾਲ ਦੀ ਨਾਲ ਚੱਕ ਲੈਂਦੇ ਹੋ। ਜਿਹੜੀ 4000 ਨੂੰ 5 ਨੂੰ ਭੁੱਕੀ ਮਿਲਦੀ ਸੀ, ਅੱਜ ਉਹਨਾਂ ਨੂੰ 10,000 ਨੂੰ ਫੀਡ ਮਿਲ ਰਿਹਾ। ਤੁਸੀਂ ਇਹਦਾ ਕੋਈ ਐਸਟੀਮੇਟ ਤਾਂ ਬਣਾਓ, ਮਗਰਮੱਛਾਂ ਨੂੰ ਫੜੋ, ਜਿਹੜਾ ਕਿ ਅੱਜ ਤਾਂ ਚੇਤਨ ਸਿੰਘ ਜੌੜਾਮਾਜਰਾ ਜੀ ਸਾਨੂੰ ਛੱਡ ਕੇ ਰੈਸਟ ਹਾਊਸ 'ਚ ਵੜ ਕੇ ਮੰਗ ਪੱਤਰ ਤਾਂ ਲੈ ਕੇ ਸਾਡਾ, ਜਿੰਨਾ ਚਿਰ ਅਸੀਂ ਬੈਠੇ ਹਾਂ ਬਾਹਰ ਨਹੀਂ ਨਿਕਲੇ। ਥਾਣੇਦਾਰ ਨੂੰ ਸਾਈਨ ਮਾਰ ਗਏ। ਅਸੀਂ ਕਿਹਾ ਵੀ ਚਲੋ ਜੀ ਸਾਡੇ ਨਾਲ, ਉਹ ਸਾਹਮਣੇ ਦੁਕਾਨ ਤੇ ਮਿਲਦੀ ਹੈ, ਚਲੋ ਕਿੰਨੀ ਪਵਾਈਏ। ਉਹਨਾਂ ਨੂੰ ਕੋਈ ਗੱਲ ਨਹੀਂ ਆਈ। ਅਸੀਂ ਇਹੀ ਕਹਿੰਦੇ ਆ ਵੀ ਦੇਖੋ ਹੁਣ ਦਿੱਲੀ ਹਾਰ ਗਏ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਿਵੇਂ ਤੁਸੀਂ ਹੁਣ ਇਹਨਾਂ ਨਸ਼ਿਆਂ ਦੇ ਮਗਰ ਪਏ ਹੋ, 3 ਸਾਲ ਲੰਘ ਗਏ, 3 ਸਾਲ 'ਚ ਕੋਈ ਨਹੀਂ ਫੜਿਆ ਗਿਆ, ਪਰ ਤੁਸੀਂ ਜਿਹੜੇ ਛੋਟੇ ਸਾਡੇ
ਕਿਵੇਂ ਵਿਦੇਸ਼ੋਂ ਇਹ ਨੋਟਾਂ ਹੀ ਰੋਲਣਗੇ, ਤੈਨੂੰ ਛੱਡਣਾ ਸਾਣ ਸਕੇਰਾ, ਅੱਜ ਰਾਖੀ ਕਿਰਤਾਂ ਦੀ ਤੂੰ ਉੱਠ ਸਾਂਭ ਕਿਰਤੀਆ ਸੇਰਾ।
ਹੈਲੋ, ਫੋਨ ਆ ਗਿਆ ਬਾਈ ਦਾ। ਚਲਾਓ ਮਹਾਰਾਜ, ਕਹਾਂ।
ਅੱਜ ਰਾਖੀ ਕਿਰਤਾਂ ਦੀ ਤੂੰ ਉੱਠ ਸਾਂਭ ਕਿਰਤੀਆ ਸੇਰਾ। ਬਿਜਲੀ, ਪਾਣੀ, ਬੰਦਰਗਾਹਾਂ ਸਣੇ ਰੇਲਾਂ, ਜੰਗਲ ਵਿਕਾਊ, ਕੁਦਰਤ ਦਿਆਂ ਸੋਮਿਆਂ ਨੂੰ ਕੱਲੇ ਲਾਊ ਜ਼ੋਰ ਬਥੇਰਾ। ਅੱਜ ਰਾਖੀ ਕਿਰਤਾਂ ਦੀ ਤੂੰ ਉੱਠ ਸਾਂਭ ਕਿਰਤੀਆ ਸੇਰਾ। ਕੋਠੇ ਤੇ ਚੜ੍ਹ ਚੜ੍ਹ ਕੇ ਆ ਮੋਦੀ ਨਿੱਤ ਆਵਾਜ਼ਾਂ ਮਾਰੇ, ਨਾ ਕੋਈ ਸੱਜਣਾ ਕੌਮ ਲਈ। ਅੰਦਰ ਹੋ ਦੁੱਧ ਦੀਆਂ ਨਦੀਆਂ ਕਿਵੇਂ ਵਹਾਈਆਂ, ਉਹ ਤੈਨੂੰ ਲੱਸੀ ਨਸੀਬ ਨਹੀਂ ਤਾਂ ਚੱਟ ਕੇ ਸਾਂਭਣ ਆਈਆਂ। ਨਾ ਮੁੱਲ ਮੋੜਿਆ।
ਪੰਜਾਬ ਦੇ ਹਰਜੀਤ ਸਿੰਘ ਜੀ ਅਗੌਲ, ਕਿਸਾਨ ਵਿਕਾਸ ਫਰੰਟ ਦੇ ਗੁਰਦਿਆਲ ਸਿੰਘ ਜੀ ਅੱਚਲ ਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਤੇ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਦੇ ਮੈਂ ਨਾਂ ਬੋਲੇ ਨੇ, ਜੇ ਕਿਸੇ ਜਥੇਬੰਦੀ ਦਾ ਰਹਿ ਗਿਆ ਹੋਵੇ ਤਾਂ।
ਇਹਨਾਂ ਖੂਨ ਨਿਚੋੜ ਲਿਆ ਓਏ, ਹੱਡੀਆਂ ਪੀਸਣਗੇ ਹਤਿਆਰੇ। ਦਰਸ਼ਨ ਸਿਆਂ ਹੋ ਇਕੱਠੇ, ਦੇਵੋ ਬਦਲ ਨਿਜ਼ਾਮ ਲੁਟੇਰਾ। ਅੱਜ ਰਾਖੀ ਕਿਰਤਾਂ ਦੀ ਤੂੰ ਉੱਠ ਸਾਂਭ ਦੂਲਿਆ ਸੇਰਾ, ਤੂੰ ਉੱਠ ਸਾਂਭ ਕਿਰਤੀਆ ਸੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਹਾਂ ਬਈ ਤੇਰਾ ਲੱਗ ਗਿਆ ਨਾਲ ਪਹਾੜਾਂ, ਘਰ ਲੁੱਟ ਲਏ ਰਾਖਿਆਂ ਨੇ, ਉਹ ਲਾਗੀਆਂ ਖਾਣ ਖੇਤ ਨੂੰ ਬਾੜਾਂ। ਕੋਈ ਦਰਦੀ ਮਹਿਰਮ ਨਾ, ਦੁਸ਼ਮਣ ਹੋ ਗਿਆ ਚਾਰ ਚੁਫੇਰਾ। ਅੱਜ ਰਾਖੀ ਕਿਰਤਾਂ ਦੀ ਤੂੰ ਉੱਠ ਸਾਂਭ ਦੂਲਿਆ ਸੇਰਾ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਆਮ ਆਦਮੀ ਸਰਕਾਰ ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ।
ਕਹਿੰਦਾ ਇਹ ਗੱਲਾਂ ਛੱਡੋ, ਪਹਿਲਾਂ ਧਰਨਾ ਦੱਸੋ ਲਾਉਂਗੇ ਕਿ ਨਹੀਂ? ਉਹਦੇ ਤੇ ਹੀ ਜਿਹੜੀ ਉਹ ਹੈ ਵੀ ਦੇਖ ਕਿਵੇਂ ਮੁੱਤਰ ਮੁੱਤਰ ਦੇਖਦਾ, ਉਹ ਗੱਲ ਉਗਰਾਹਾਂ ਸਾਹਿਬ ਨੇ ਕਹਿਤੀ ਜਿਹਦੇ ਤੇ ਹੋਰ ਭੜਕ ਗਿਆ ਵੀ ਹੁਣ ਸਾਡੀ ਮੁੱਤਰ ਮੁੱਤਰ ਵੀ ਖੋਹੋਗੇ।
ਆਉਣੀਆਂ ਨੇ, ਆਪਾਂ ਨੇ ਮੁਨਾਸਿਬ ਨਹੀਂ।
ਕਿਸਾਨ ਜਿਹੜੇ ਨੇ ਅੱਜ ਅਫਸਰਾਂ ਦੇ ਬਾਹਰ ਬੈਠੇ ਨੇ, ਐਮਐਲਏ ਦੇ ਆਫਿਸ ਦੇ ਬਾਹਰ, ਮੇਰੇ ਆਫਿਸ ਦੇ ਬਾਹਰ ਬੈਠੇ ਨੇ, ਤਾਂ ਮੈਂ ਤਾਂ ਰੋਜ਼ ਹੀ ਆਉਣਾ ਆਫਿਸ ਦੇ ਵਿੱਚ।
ਬੇਨਤੀ, ਆਪਾਂ ਸਿਆਣੇ ਆ ਸਾਰੇ, ਸਹੀ ਢੰਗ ਨਾਲ ਬੈਠੇ ਨੇ ਸਾਡੇ ਮੁੱਖ ਮੰਤਰੀ ਸਾਹਿਬ, ਸਾਹਿਬ।
ਜਦੋਂ ਮੈਂ ਆਫਿਸ ਆਇਆ ਤਾਂ ਤੇ
ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਮਾਨ ਸਾਹਿਬ ਨੇ ਕੱਲ ਪ੍ਰੈਸ ਦੇ ਵਿੱਚ ਇਹ ਬੋਲਿਆ ਕਿ ਜਿਹੜੀਆਂ ਕਿਸਾਨ ਮੰਗਾਂ ਨੂੰ ਲੈ ਕੇ ਧਰਨਾ ਪਹਿਲਾਂ ਵੀ ਮੈਂ ਬੋਲ ਕੇ ਗਿਆ, ਮਾਨ ਸਾਹਿਬ ਉਦੋਂ ਹੈ ਨਹੀਂ।
ਅੱਜ ਇੱਥੇ ਬੈਠੇ ਨੇ ਔਰ ਮੇਰਾ ਵੀ ਫਰਜ਼ ਬਣਦਾ ਕਿਉਂਕਿ ਕਿਸਾਨ ਜਿਹੜਾ ਧਰਨੇ ਤੇ ਬੈਠਾ ਨਾ, ਕਿਸਾਨ ਜਿਹੜੇ ਆ ਇਹ ਬਿਲਕੁਲ ਜਾਇਜ਼ ਗੱਲ ਕਰ ਰਹੇ ਆ ਔਰ ਕਿਸਾਨ ਦੇਸ਼ ਦਾ ਧੁਰਾ ਨੇ, ਕਿਸਾਨ ਦੇਸ਼ ਦੀ ਬੈਕਬੋਨ ਨੇ, ਕਿਸਾਨ ਦੀ ਗੱਲ ਸੁਣਨੀ ਚਾਹੀਦੀ ਹੈ ਜੀ, ਠੀਕ ਹੈ ਨਾ ਜੀ।
ਮਾਨ ਸਾਹਿਬ, ਮੈਂ ਤੁਹਾਡਾ ਧਿਆਨ ਤੋਂ 2 ਮਿੰਟ ਕਿਤੇ।
ਜਦੋਂ ਮੈਂ ਐਮਐਲਏ ਨਹੀਂ ਸੀ ਬਣਿਆ, ਮੈਂ ਤਾਂ ਨਾਲ ਬਹਿੰਦਾ ਸੀਗਾ ਜੀ, ਤਾਂ ਨਾਲ ਹੈ ਜੀ, ਜਿੱਥੇ ਕਹੋਗੇ ਉੱਥੇ ਨਾਲ ਚੱਲਾਂਗੇ ਜੀ, ਪਰ ਗੱਲ ਨੂੰ ਪ੍ਰੋਪਰ ਸਮੂਥ ਤਰੀਕੇ ਨਾਲ ਗੱਲ ਸਿਰੇ ਲਾਈ ਜਾਵੇ ਔਰ ਜਿਹੜੀ ਕੇਂਦਰ ਸਰਕਾਰ ਹੈ ਇਹ ਗੱਲ ਮੰਨੇ।
ਕੀ ਲੱਗਦਾ ਇਹਨਾਂ ਦੇ ਕੀ ਮੰਗਾਂ ਨੇ ਜਿਹੜੇ ਤੁਹਾਡੇ?
ਮੰਗਾਂ ਐਮਐਸਪੀ ਹੈ ਜੀ, ਕਿ ਫਸਲਾਂ ਤੇ ਐਮਐਸਪੀ ਮਿਲਣੀ ਚਾਹੀਦੀ ਹੈ।
ਕਿਸ ਤਰ੍ਹਾਂ ਦੇਖਦੇ ਹੋ ਵੱਡੀ ਗਿਣਤੀ ਵਿੱਚ ਇੱਥੇ
ਅਗਲੇ
ਹਾਂ
ਕਿਸਾਨ?
ਬੁਲਾਰੇ ਗੁਰਧਿਆਨ ਸਿੰਘ ਜੀ, ਪੰਜਾਬ ਸਟੂਡੈਂਟ ਯੂਨੀਅਨ, ਉਹ ਆਉਣ।
ਬਿਲਕੁਲ ਜੀ, ਬਿਲਕੁਲ। ਦੇਖੋ ਉਹ ਤਾਂ ਸਾਰੇ ਪੰਜਾਬ 'ਚ ਹੀ ਹੈ ਜੀ, ਇਕੱਲਾ ਨਾਭੇ ਥੋੜ੍ਹਾ, ਸਾਰੇ ਪੰਜਾਬ 'ਚ ਹੀ ਹੈ ਜੀ। ਤੇ ਜਿਹੜੀ ਗੱਲ ਹੈ ਉਹ ਆਪਣੀ ਗੱਲ ਰੱਖ ਰਹੇ ਆ, ਉਹ ਗੱਲ ਨੂੰ ਪ੍ਰੋਪਰ ਅੱਛੇ ਤਰੀਕੇ ਨਾਲ ਸੁਣ ਕੇ ਅੱਗੇ ਗੱਲ ਪਹੁੰਚਾਉਣੀ ਚਾਹੀਦੀ।
ਉਹਨਾਂ ਤੋਂ ਬਾਅਦ ਅਵਤਾਰ ਸਿੰਘ ਜੀ ਕੈਲੂਪੁਰ, ਬੀਕੇਯੂ ਏਕਤਾ ਸਾਡੇ ਨਾਲ
ਪੰਜਾਬ ਦਾ ਕੋਈ ਐਮਐਲਏ ਤਾਂ ਬੈਠੇ ਨਹੀਂ, ਤੁਸੀਂ ਖੁਦ ਆ ਕੇ
ਨਹੀਂ ਚਲੋ ਮੈਂ ਤਾਂ ਜੀ, ਮੈਂ ਇਹਨਾਂ ਤੋਂ ਨਿਕਲਿਆ, ਇਹਨਾਂ ਤਾਂ ਵੋਟਾਂ ਪਾਈਆਂ ਨੇ ਮੈਨੂੰ ਜੀ, ਇਹਨਾਂ ਨੂੰ ਤਾਂ ਵੋਟਾਂ ਪਾ ਕੇ ਮੈਨੂੰ ਐਮਐਲਏ ਬਣਾਇਆ ਜੀ।
ਸਾਡੇ ਨਾਲ ਤਾਂ ਬੈਠੇ ਰਹੇ।
ਹੁਣ ਮੈਨੂੰ ਇਹ ਤਾਂ ਆਪਣੇ ਨੇ ਜੀ, ਮੈਂ ਤਾਂ ਸ਼ੁਰੂ ਤੋਂ ਹੀ ਨਾਲ ਹਾਂ।
ਅੱਜ ਦੇ ਇਸ ਇਕੱਠ ਦੇ ਵਿੱਚ ਪਹੁੰਚੇ ਬਹੁਤ ਹੀ ਸਤਿਕਾਰਯੋਗ ਕਿਰਤੀ ਲੋਕੋ,
ਤੁਸੀਂ ਜਿਹੜੇ ਇਹਨਾਂ ਦੇ ਮੰਗਾਂ ਜਿਹੜਾ ਹੈਗਾ ਸਰਕਾਰ ਤੱਕ ਪਹੁੰਚਾ।
ਹਾਂ ਬਿਲਕੁਲ ਜੀ, ਮੰਗ ਪੱਤਰ ਜਿਹੜਾ ਮੇਰੇ ਕੋਲ ਆਉਂਦਾ ਨਾ ਜੀ, ਜਿੰਨੀਆਂ ਕਿਸਾਨ ਜਥੇਬੰਦੀਆਂ ਮੈਨੂੰ ਮੰਗ ਪੱਤਰ ਉਹ ਰਾਈਟ ਵੇ ਅਸੀਂ ਉੱਪਰ ਭੇਜ ਦਿੰਦੇ ਹਾਂ ਜੀ, ਉਹਦਾ ਲਿਖਤੀ ਰੂਪ ਦੇ ਵਿੱਚ, ਲਿਖਤੀ ਰੂਪ 'ਚ ਜਵਾਬ ਵੀ ਉਹਦਾ ਆ ਜਾਂਦਾ।
ਸਭ ਤੋਂ ਪਹਿਲਾਂ ਤਾਂ ਅਸੀਂ ਸਾਡੇ ਕੁਝ ਸਵਾਲ ਨੇ, ਐਮਐਲਏ ਸਾਹਿਬ ਇੱਥੇ ਪਹੁੰਚੇ ਹੋਏ ਨੇ, ਸਾਡੇ ਨੁਮਾਇੰਦੇ।
ਅਸੀਂ ਆਪਣਾ ਰੋਸ ਇਸ ਸਰਕਾਰ ਤੇ ਹੀ ਪਹੁੰਚਾਉਣਾ ਚਾਹੁੰਦੇ ਹਾਂ, ਜਿਹੜਾ ਅਸੀਂ ਗੱਡ ਕੇ ਪਹੁੰਚਾਇਆ ਤੇ ਗਾਹਾਂ ਵੀ ਅਸੀਂ ਪਹੁੰਚਾਉਂਦੇ ਰਹਾਂਗੇ। ਜੇ ਕੁਝ ਕਰਨਾ ਸਾਡੇ ਨਾਲ ਟੇਬਲ ਟਾਕ ਕਰੋ, ਸਾਡੇ ਨਾਲ ਗੱਲ ਕਰੋ। ਅਸੀਂ ਪੜ੍ਹੇ ਲਿਖੇ ਕਿਸਾਨ ਹੈ, ਸਾਨੂੰ ਦੱਸੋ ਸਾਡੇ ਲਈ ਪਾਲਿਸੀਆਂ ਕਿਹੜੀਆਂ ਬਣਾ ਰਹੇ ਹੋ ਤੇ ਨਵੇਂ ਕਾਨੂੰਨ ਕਿਹੜੇ ਲਿਆ ਰਹੇ ਹੋ।
ਕੀ ਲੱਗਦਾ ਵੀ ਕੇਂਦਰ ਤਾਂ ਹੈ ਹੀ ਤੁਹਾਨੂੰ, ਪੰਜਾਬ ਸਰਕਾਰ ਨੂੰ ਵੀ ਤੁਸੀਂ ਆੜੇ ਹੱਥੀਂ ਲੈ ਰਹੇ ਹੋ?
ਜਿਹੜਾ ਪੰਜਾਬ ਸਰਕਾਰ ਹੈ ਜੀ, ਇਹਦੇ ਨਾਲ ਰਿਲੇਟਡ ਸਾਰੀਆਂ ਮੰਗਾਂ ਸੀ। ਇਹ ਜਿੰਨੇ ਆਪਦੇ ਹੱਕ ਨੇ, ਸਾਰੇ ਹੱਕ ਛੱਡ ਕੇ ਸੈਂਟਰ ਨੂੰ ਦੇ ਰਹੇ ਨੇ। ਜਿਹੜੀ ਲੜਾਈ ਭਗਵੰਤ ਮਾਨ ਨੂੰ ਲੜਨੀ ਚਾਹੀਦੀ ਆ, ਉਹ ਲੜਾਈ ਵੀ ਸਾਨੂੰ ਲੜਨੀ ਪੈ ਰਹੀ ਹੈ, ਇਹਨੂੰ ਯਾਦ ਕਰਾਉਣਾ ਪੈ ਰਿਹਾ। ਤੇ ਸ਼ਾਮ ਦਾ ਜਿਵੇਂ ਸਾਰੇ ਕਹਿੰਦੇ ਨੇ, ਸ਼ਾਮ ਨੂੰ ਕਾਹਲੀ ਪੈ ਜਾਂਦੀ ਹੈ ਇਹਨੂੰ, ਉਹ ਜਿਹੇ ਟਾਈਮ ਤੇ ਮੀਟਿੰਗ ਤੋਂ ਭੱਜਣ ਦੀ ਪੈ ਗਈ ਵੀ ਇੰਨੀ ਤਲਖੀ ਚ ਆਉਣਾ ਇੱਕ ਮੁੱਖ ਮੰਤਰੀ ਲਈ ਬੜੀ ਮਾੜੀ ਗੱਲ ਹੈ।
ਅੱਜ ਨਾਭੇ ਦੇ ਵਿੱਚ ਜਿਹੜਾ ਗੁਰਦੇਵ ਸਿੰਘ ਦੇਵਮਾਨ ਦੇ ਦਫ਼ਤਰ ਅੱਗੇ ਮੋਰਚਾ ਲੱਗਿਆ ਹੋਇਆ, ਉਹ ਇੱਕ ਜਥੇਬੰਦੀਆਂ ਆਪਦਾ ਰੋਸ ਪ੍ਰਦਰਸ਼ਨ ਕਰਨ ਆਈਆਂ ਨੇ, ਕਿਉਂਕਿ 3 ਤਰੀਕ ਨੂੰ ਭਗਵੰਤ ਮਾਨ ਕਿਸਾਨਾਂ ਦੀ ਮੀਟਿੰਗ ਦੇ ਵਿੱਚ ਬੈਠਿਆ ਸੀਗਾ।
ਸਾਰੇ ਹੀ ਵੱਖ-ਵੱਖ ਕਿਸਾਨ ਯੂਨੀਅਨਾਂ ਤੋਂ ਆਏ ਅਹੁਦੇਦਾਰ ਤੇ ਕਿਸਾਨ ਵੀਰੋ, ਫਤਿਹ ਕਰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਉਹ ਮੀਟਿੰਗ ਦਾ ਬਾਈਕਾਟ ਕਰਕੇ ਬਾਹਰ ਨਿਕਲ ਗਿਆ। ਨਾਰਾਜ਼ਗੀ ਜ਼ਾਹਰ ਕੀਤੀ ਆ ਭਗਵੰਤ ਮਾਨ ਨੇ। ਉੱਥੋਂ ਕਿਸਾਨਾਂ ਨੇ ਇਹ ਗੱਲ ਆਖੀ ਆ ਵੀ ਅਸੀਂ 5 ਤਰੀਕ ਦਾ ਜਿਹੜਾ ਮੋਰਚਾ ਉਹਨੂੰ ਮੁਲਤਵੀ ਨਹੀਂ ਕਰਾਂਗੇ, ਲਾਵਾਂਗੇ, ਪੂਰੇ ਜ਼ੋਰ ਸ਼ੋਰ ਨਾਲ ਲਾਵਾਂਗੇ।
ਆਪਾਂ ਜਿਹੜੀ 3 ਤਰੀਕ ਨੂੰ ਭਗਵੰਤ ਮਾਨ ਨੇ ਆਪਣੇ ਨਾਲ ਕਰੀ ਹੈ, ਜਿਹਦੇ ਕਰਕੇ ਆਪਾਂ ਇਕੱਠ ਕਰੀ ਹੈ, ਉਹਦੇ ਨਾਲ ਸੰਯੁਕਤ ਕਿਸਾਨ ਮੋਰਚੇ ਦੀਆਂ ਸਾਰੀਆਂ ਮੰਗਾਂ ਮੇਰੇ ਕੋਲ, ਜਿਹਦੇ ਕਰਕੇ ਆਪਾਂ ਇਕੱਠ ਕਰੀ ਹੈ, ਉਹਦੇ ਨਾਲ ਸੰਯੁਕਤ ਕਿਸਾਨ ਮੋਰਚੇ ਦੀਆਂ ਸਾਰੀਆਂ ਮੰਗਾਂ ਮੇਰੇ ਕੋਲ ਮੀਟਿੰਗ
ਤਾਂ ਇਹ ਅੱਜ ਦੀ ਮੌਜੂਦਾ ਸਰਕਾਰ ਨੇ ਸਾਡੇ ਪ੍ਰਸ਼ਾਸਨ ਨੂੰ ਘਰਾਂ ਦੇ ਵਿੱਚ ਭੇਜਿਆ, ਛਾਪੇਮਾਰੀ ਕਰਾਈ ਤੇ ਕਈ ਤਾਂ ਇਹ ਅੱਜ ਦੀ ਮੌਜੂਦਾ ਸਰਕਾਰ ਨੇ ਸਾਡੇ ਪ੍ਰਸ਼ਾਸਨ ਨੂੰ ਘਰਾਂ ਦੇ ਵਿੱਚ ਭੇਜਿਆ, ਛਾਪੇਮਾਰੀ ਕਰਾਈ ਤੇ ਕਈ ਕਿਸਾਨ ਆਗੂ ਸਾਡੇ ਰਾਤ ਨੂੰ 4 ਵਜੇ ਚੱਕੇ ਗਏ ਨੇ।
ਇਹਨਾਂ ਨੂੰ ਆਏ ਸੀਗਾ ਵੀ ਜਿਵੇਂ ਅੱਗੇ ਇਹਨਾਂ ਨੂੰ ਗੱਲਾਂ 'ਚ ਟਾਲ ਜਾਂਦੇ ਨੇ, ਉਹ ਹੀ ਟਾਲ ਲਾਉਣਗੇ।
ਉਹਨਾਂ ਨੂੰ ਜੇਲ੍ਹਾਂ ਅੰਦਰ ਵੀ ਭੇਜਿਆ, ਥਾਣਿਆਂ 'ਚ ਨਜ਼ਰਬੰਦ ਰੱਖਿਆ, ਘਰਾਂ 'ਚ ਨਜ਼ਰਬੰਦ ਰੱਖਿਆ। ਤੇ ਅਗਲੇ ਦਿਨ 5 ਤਰੀਕ ਨੂੰ ਜਦੋਂ ਅਸੀਂ ਚੰਡੀਗੜ੍ਹ ਜਾਣਾ ਸੀ ਟਰਾਲੀਆਂ ਲੈ ਕੇ, ਤਾਂ ਸਾਨੂੰ ਆਪਦੇ ਸ਼ਹਿਰ ਦੀ ਹੱਦ ਨਹੀਂ ਟੱਪਣ ਦਿੱਤੀ ਪ੍ਰਸ਼ਾਸਨ ਨੇ, ਕਿਉਂਕਿ ਉੱਥੇ ਹੀ ਰੋਕ ਲਿਆ।
ਪਰ ਹੁਣ ਆਪਣੇ ਪੜ੍ਹੇ ਲਿਖੇ ਆਗੂ ਨੇ, ਇਹਨਾਂ ਨੇ ਇੱਕ ਇੱਕ ਪੁਆਇੰਟ ਸਿਰ ਇਹਨਾਂ ਨੂੰ ਹਰੇਕ ਮੰਗ ਦੱਸੀ ਹੈ, ਜਿਹਦੇ ਵਿੱਚ ਇੱਕ ਵੀ ਮੰਗ ਸੈਂਟਰ ਨਾਲ ਰਿਲੇਟਡ ਨਹੀਂ ਹੈਗੀ, ਜਿਹੜੀ ਭਗਵੰਤ ਮਾਨ ਕਹਿ ਕੇ ਚੁੱਕਿਆ ਵੀ ਸੈਂਟਰ ਨਾਲ ਰਿਲੇਟਡ ਮੰਗਾਂ ਨੇ, ਇੱਕ ਵੀ ਮੰਗ ਨਹੀਂ ਉਹਨਾਂ ਦੇ ਨਾਲ ਰਿਲੇਟਡ।
ਉਸ ਸੰਬੰਧ ਦੇ ਵਿੱਚ ਵੀ ਸੜਕਾਂ ਦੇ ਉੱਤੇ ਵੱਡੀ ਪੱਧਰ ਤੇ ਧਰਨੇ ਲੱਗੇ ਨੇ। 18 ਮੋਰਚੇ ਨੇ ਜਿਹੜੇ ਪੂਰੇ ਪੰਜਾਬ ਦੇ ਵਿੱਚ ਲੱਗੇ ਨੇ। ਉਹ ਉੱਥੋਂ ਫਿਰ ਇਹ ਫੈਸਲਾ ਹੋਇਆ ਕਿ ਆਪਾਂ ਇਹਨਾਂ ਮੋਰਚਿਆਂ ਨੂੰ ਸਮਾਪਤ ਕਰਦੇ ਹੋਏ 10 ਤਰੀਕ ਨੂੰ ਸਾਰੇ ਪੰਜਾਬ ਦੇ ਐਮਐਲਏ ਮੰਤਰੀਆਂ ਦੇ ਘਰਾਂ ਅੱਗੇ ਰੋਸ ਪ੍ਰਦਰਸ਼ਨ ਕਰੀਏ।
ਸਾਰੀਆਂ ਮੰਗਾਂ ਜਿਹਨਾਂ ਵਿੱਚ ਪਹਿਲਾਂ ਜਿਹੜੀ ਸੈਂਟਰ ਨੂੰ ਆਪਣਾ ਭੇਜਣਾ, ਉਹਦੇ ਬਾਰੇ ਸੀਗਾ ਵੀ ਤੁਸੀਂ ਜਦੋਂ ਲਿਖ ਕੇ ਚਿੱਠੀ ਪਾਤੀ, ਉਹਨੂੰ ਤੁਸੀਂ ਸ਼ੁਕਰਗੁਜ਼ਾਰ ਹੈ, ਤੁਸੀਂ ਇਹ ਕੰਮ ਕਰਿਆ ਤੇ ਮਤਾ ਪਾ ਕੇ ਭੇਜਿਆ ਤਾਂ ਜੋ ਪਾਸ ਕਰਕੇ ਭੇਜੋ।
ਅੱਜ ਅਸੀਂ ਨਾਭੇ ਦੇ ਐਮਐਲਏ ਦੇਵਮਾਨ ਦੇ ਦਫ਼ਤਰ ਅੱਗੇ ਬੈਠੇ ਆ। ਇਹੀ ਰੋਸ ਪ੍ਰਦਰਸ਼ਨ ਆ ਸਾਡਾ ਵੀ ਕਿਸਾਨਾਂ ਨੂੰ ਆਪਣੀ ਹੱਕ ਰੱਖਣ ਵਾਸਤੇ ਚੰਡੀਗੜ੍ਹ ਜਾਣ ਦੀ ਆਗਿਆ ਹੋਣੀ ਚਾਹੀਦੀ ਸੀ, ਜਾਣਾ ਚਾਹੀਦਾ, ਉਹਨੂੰ ਗੱਲ ਸੁਣਨੀ ਚਾਹੀਦੀ ਸੀ। ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਮੰਨ ਲੈਣੀਆਂ ਚਾਹੀਦੀਆਂ ਨੇ, ਪਰੰਤੂ ਇਹ ਮੰਗਾਂ ਤਾਂ ਸੈਂਟਰ ਸਰਕਾਰ ਨੇ ਪਹਿਲਾਂ ਹੀ ਮੰਨ ਲਈਆਂ ਤੇ ਸਾਡੀਆਂ, ਪਰ ਉਹ ਲਾਗੂ ਨਹੀਂ ਕੀਤੀਆਂ।
ਇਹ ਮੰਗਾਉਣ ਦੇ ਕਾਰਵਾਈ ਫਿਰ ਪਾਣੀ ਦੇ ਵਿੱਚ ਪੰਜਾਬ ਸਰਕਾਰ ਦਾ ਕਰਨਾ, ਜਿਹਦੇ ਵਿੱਚ ਪੰਜਾਬ ਸਰਕਾਰ ਆਪਣੇ ਮੰਗਾਂ ਟਾਲੀਆਂ ਲੱਗ ਟਰਾਲੀਆਂ ਦੇ ਟਾਇਰ ਬੰਦ ਹੋ ਗਏ।
ਉਹਨਾਂ ਨੂੰ ਲਾਗੂ ਕਰਾਉਣ ਦਾ ਇੱਕ ਸਾਡਾ ਮਸਲਾ ਸੀ, ਪਰ ਸਰਕਾਰ ਨੇ ਬਹੁਤ ਧੱਕੇਸ਼ਾਹੀ ਕੀਤੀ ਹੈ, ਨਿੰਦਣਯੋਗ ਹੈ ਇਹ ਗੱਲ। ਉਹਦੇ ਰੋਸ ਵਜੋਂ ਅੱਜ ਅਸੀਂ ਦੇਵਮਾਨ ਐਮਐਲਏ ਦਾ ਦਫ਼ਤਰ ਆ ਜਿਹੜਾ ਉਹਦਾ ਘਿਰਾਓ ਕਰੀ ਬੈਠੇ।
ਅੱਜ ਅਸੀਂ ਉਸ ਪੰਜਾਬ ਦੀ ਸਰਕਾਰ ਨੂੰ, ਜਿਹੜੀਆਂ ਕਿ ਕਿਸਾਨ ਜਥੇਬੰਦੀਆਂ ਪਿੱਛੇ 4 ਸਾਲਾਂ ਤੋਂ ਸੰਘਰਸ਼ ਕਰ ਰਹੀਆਂ ਨੇ ਆਪਣੀ ਹੱਕੀ ਮੰਗਾਂ ਦੇ ਲਈ, ਉਹਨਾਂ ਮੰਗਾਂ ਦੇ ਲਈ ਜਦੋਂ ਮੁੱਖ ਮੰਤਰੀ ਨਾਲ ਮੀਟਿੰਗ ਹੈ ਜਿਹੜੀ ਤਲਖੀ ਭਰੀ ਹੋ ਕੇ ਟੁੱਟ ਗਈ, ਉਸ ਤੋਂ ਬਾਅਦ ਅੱਜ ਅਸੀਂ ਹਰ ਸਾਰੇ ਪੰਜਾਬ ਦੇ ਐਮਐਲਏ ਜਿਹੜੇ ਆਮ ਆਦਮੀ ਪਾਰਟੀ ਦੇ ਨੇ, ਉਹਨਾਂ ਨੂੰ ਇਹ ਚੇਤੇ ਦਿਵਾਉਣ ਦੇ ਲਈ ਕਿ ਤੁਹਾਡੀ ਸਰਕਾਰ ਇਹ ਧਰਨਿਆਂ ਤੋਂ ਨਿਕਲੀ ਹੋਈ ਸਰਕਾਰ ਹੈ ਔਰ ਤੁਹਾਡੀਆਂ ਵਾਅਦੇ ਕੀਤੇ ਹੋਏ ਮੰਗਾਂ ਮਨਵਾਉਣ ਦੇ ਲਈ ਅਸੀਂ ਤੁਹਾਡੇ ਕੋਲੇ ਗਏ ਹਾਂ।
ਕਿਉਂਕਿ ਜਿੰਨਾ ਕੋਲੇ ਖੜੇ ਨੇ ਕੋਈ ਤੁਹਾਨੂੰ ਵੀ ਸਮੱਸਿਆ ਆਊਗੀ, ਕੋਈ ਨਾ ਕੋਈ ਸੁਣਦਾ ਨਹੀਂ ਹੈਗਾ ਤੁਹਾਡਾ। ਕੋਈ ਆਸ ਕਰਦੇ ਹੋ, ਗੁੱਸਾ ਨਹੀਂ ਕਰਦੇ ਤੇ ਸਜ਼ਾ ਦੂੰਗੇ ਤੁਸੀਂ ਵੀ ਬਾਅਦ ਚ ਆਈ ਦੀ ਸਾਈਡ ਤੇ ਆ ਕੇ ਲੈ ਲੈਣ। ਤੇ ਤੇ ਮੈਂ ਬੇਨਤੀ ਕਰਦਾ ਇਸ ਚੀਜ਼ ਨੂੰ ਬਕਾਇਦਾ ਸ਼ੁਰੂ ਕਰਨਾ ਸੰਚਾਲਨ ਕਮੇਟੀ ਨੂੰ ਬਾਰ-ਬਾਰ ਬੇਨਤੀ ਕੀਤੀ ਜਾਂਦੀ ਹੈ ਕਿ ਇੱਥੇ ਅੱਗੇ ਆ ਕੇ ਆਪਣੀ ਪਰਚੀਆਂ ਲੈਣ ਤਾਂ ਜੋ ਬੁਲਾਰਿਆਂ ਦੀ ਆਪਾਂ ਲਿਸਟ ਸ਼ੁਰੂ ਕਰ ਸਕੀਏ। ਬੁਲਾਰਿਆਂ ਦੇ ਵੀ ਵੱਖ-ਵੱਖ ਜਥੇਬੰਦੀਆਂ ਦੇ ਵਿੱਚੋਂ ਕਾਫੀ ਬੁਲਾਰੇ ਆ ਚੁੱਕੇ ਨੇ।
ਔਰ ਪੰਜਾਬ ਦਾ ਮੁੱਖ ਮੰਤਰੀ ਇਹ ਕੈਮਰੇ ਦੇ ਸਾਹਮਣੇ ਝੂਠ ਬੋਲ ਰਿਹਾ ਕਿ 18 ਦੀਆਂ 18 ਮੰਗਾਂ ਨੇ ਜਿਹੜੀਆਂ ਉਹ ਪੰਜਾਬ ਨਾਲ ਸੰਬੰਧਿਤ ਨਹੀਂ ਹੈਗੀਆਂ, ਉਹ ਦਿੱਲੀ ਦੇ ਕੇਂਦਰ ਸਰਕਾਰ ਨਾਲ ਸੰਬੰਧਿਤ ਨੇ।
ਸੰਚਾਲਨ ਕਮੇਟੀ ਨੂੰ ਫੇਰ ਦੁਬਾਰਾ ਬੇਨਤੀ ਕਰਦੇ ਹਾਂ ਕਿ ਅੱਗੇ ਇੱਥੇ ਆਉਣ ਤਾਂ ਜੋ ਆਪਣੀ ਜਿਹੜੀ ਸਟੇਜ ਦੀ ਕਾਰਵਾਈ ਸ਼ੁਰੂ ਕਰ ਸਕੀਏ।
ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਕਿਸਾਨ ਹੈ ਉਹ ਧਰਨਾ ਇਸ ਲਈ ਲਾ ਰਿਹਾ ਕਿ ਉਹ ਡਾਊਨ ਜਿਹੜਾ ਜਾ ਰਿਹਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਖੇਤੀ ਹੈ ਜਿਹੜੀ ਬਿਲਕੁਲ ਖਤਮ ਹੋ ਰਹੀ ਹੈ, ਉਹਨੂੰ ਸੁੱਤੇ ਹੋਏ ਨੂੰ ਜਗਾਉਣ ਦੇ ਲਈ।
ਅਗਰ ਕੋਈ ਆਪਣਾ ਵੀਰ ਕੋਈ ਗਾਣਾ, ਕੋਈ ਕਵਿਤਾ ਲਾਉਣਾ ਚਾਹੁੰਦਾ, ਉਹ ਬਿਨਾਂ ਟਾਈਮ ਲੱਗਿਆ ਲਾ ਸਕਦੇ ਨੇ, ਤਾਂ ਜੋ ਸੰਚਾਲਨ ਕਮੇਟੀ ਜਦ ਤੱਕ ਆਪਣੀ ਆਵੇਗੀ। ਜੇ ਕਿਸੇ ਵੀਰ ਨੇ ਕੋਈ ਕਿਸਾਨੀ ਦਾ ਗਾਣਾ ਲਾਉਣਾ ਹੋਵੇ, ਉਹ ਆ ਸਕਦੇ ਨੇ। ਉਸ ਤੋਂ ਬਾਅਦ ਆਪਾਂ ਬੁਲਾਰਿਆਂ ਦੀ ਲੜੀ ਸ਼ੁਰੂ ਕਰਾਂਗੇ।
ਔਰ ਜਿਹੜਾ ਚੰਡੀਗੜ੍ਹ ਧਰਨਾ ਹੈ ਦੇਣਾ ਸੀਗਾ 5 ਤਰੀਕ ਨੂੰ, ਉਹ ਧਰਨਾ ਇਸ ਲਈ ਦੇਣਾ ਸੀ ਕਿ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਪੂਰੇ 4 ਸਾਲਾਂ ਤੋਂ ਚੱਲ ਰਹੀਆਂ ਨੇ, ਸੰਘਰਸ਼ ਚੱਲ ਰਿਹਾ ਹੈ, ਉਹਨੂੰ ਮਨਵਾਉਣ ਦੇ ਲਈ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਧਰਨਾ ਦੇਣਾ।
ਜਿਹੜੀ ਸੰਚਾਲਨ ਕਮੇਟੀ ਉਹਨਾਂ ਨੂੰ ਬੇਨਤੀ ਹੈ ਕਿ ਆ ਕੇ ਆਉਣ ਤਾਂ ਜੋ ਪਰਚੀਆਂ ਦੇਣ ਕਿਹੜੇ ਕਿਹੜੇ ਬੁਲਾਰੇ ਨੇ, ਕਿਹੜੀ ਕਿਹੜੀ ਜਥੇਬੰਦੀ ਤੋਂ ਨੇ। ਸੰਚਾਲਨ ਕਮੇਟੀ ਨੂੰ ਵਾਰ-ਵਾਰ ਬੇਨਤੀ ਕੀਤੀ ਜਾਂਦੀ ਆ ਕਿ ਇੱਥੇ ਆਉਣ।
ਕੀ ਸਾਡੀ ਰਾਜਧਾਨੀ ਦੇ ਵਿੱਚ ਸਾਨੂੰ ਰਾਈਟ ਨਹੀਂ ਹੈਗਾ ਜਿਹੜਾ ਅਸੀਂ ਧਰਨਾ ਲਾ ਸਕੀਏ? ਔਰ ਪੰਜਾਬ ਦੀ ਸਰਕਾਰ ਨੇ ਰਾਤ ਨੂੰ ਕਿਸਾਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਸੁੱਟਿਆ ਔਰ ਪਰਚੇ ਦਰਜ ਕੀਤੇ ਔਰ ਨਾਲ ਦੀ ਨਾਲ ਇਹ ਕਿਹਾ ਕਿ ਚੰਡੀਗੜ੍ਹ ਦੇ ਵਿੱਚ ਧਰਨਾ ਲਾਉਣ ਨਹੀਂ ਦਿੱਤਾ ਜਾਵੇਗਾ।
3 ਤਰੀਕ ਨੂੰ ਪੰਜਾਬ ਸਰਕਾਰ ਨਾਲ ਮੀਟਿੰਗ ਹੋਈ ਸੀ। ਪਹਿਲਾਂ ਪੁੱਛਿਆ ਗਿਆ ਇਹਨੂੰ ਵੀ ਤੇਰੇ ਕੋਲ ਸਮਾਂ ਹੈਗਾ? ਇਹਨੇ ਕਿਹਾ ਵੀ ਸਮਾਂ ਖੁੱਲ੍ਹਾ ਮੇਰੇ ਕੋਲੇ, ਮੀਟਿੰਗ ਕਰੋ। ਤੇ 18 ਮੰਗਾਂ ਦੀਆਂ 8 ਮੰਗਾਂ ਤੇ ਚਰਚਾ ਹੋਈ ਸੀ। ਉਹਦੇ ਕਹਿੰਦਾ ਵੀ ਮੇਰੀ ਜਦੋਂ ਚਰਚਾ ਹੋਣ ਤੋਂ ਬਾਅਦ ਕਹਿੰਦਾ ਵੀ ਮੇਰੀ ਅੱਖ ਦੇ ਵਿੱਚ ਇਨਫੈਕਸ਼ਨ ਹੈ, ਮੈਂ ਜਾਣਾ ਹੈ। ਤੇ ਉਹ ਕਹਿੰਦੇ ਵੀ ਜਿਹੜੇ ਇੱਥੇ ਦੋ ਮੰਤਰੀ ਬੈਠੇ ਨੇ ਤੁਹਾਡੇ, ਖੁੱਡੀਆਂ ਤੇ ਧਾਲੀਵਾਲ, ਵੀ ਇਹਨਾਂ ਨੂੰ ਨਾਲ ਅਸੀਂ ਜੋ ਮੰਗਾਂ ਰਹਿੰਦੀਆਂ ਨੇ ਵਿਚਾਰ ਕਰ ਲੈਂਦੇ ਹਾਂ। ਤੇ ਭਗਵੰਤ ਮਾਨ ਜੀ ਕਹਿੰਦਾ ਵੀ ਮੈਨੂੰ ਪਹਿਲਾਂ ਇਹ ਜਵਾਬ ਦਿਓ ਵੀ ਤੁਸੀਂ ਮੋਰਚਾ ਲਾਓਗੇ ਕਿ ਨਾ ਲਾਓਗੇ, ਵੀ ਕੈਂਸਲ ਕਰੋਗੇ? ਜੇ ਤਾਂ ਕੈਂਸਲ ਕਰੋਗੇ ਤਾਂ ਤੁਹਾਡੇ ਨਾਲ ਅਸੀਂ ਬੈਠਾਂਗੇ, ਜੇ ਨਹੀਂ ਕੈਂਸਲ ਕਰਦੇ ਤਾਂ ਤੁਸੀਂ ਐਂ ਕਰੋ, ਕਰ ਲਓ ਜਿਹੜਾ ਕੁਝ ਕਰਨਾ ਹੈ, ਵੀ ਤੁਸੀਂ ਧਰਨਾ ਲਾ ਲਓ।
ਮੁੱਖ ਮੰਤਰੀ ਦਾ ਕਹਿੰਦਾ ਮੈਂ 2.5 ਘੰਟੇ ਗੱਲ ਕਰਨ ਤੋਂ ਬਾਅਦ ਪੁੱਛਿਆ, ਕਹਿੰਦੇ ਫਿਰ ਗੱਲ ਕਰਨ ਦਾ ਕੀ ਫਾਇਦਾ, ਤੁਸੀਂ ਧਰਨਾ ਲਾਉਣਾ ਹੀ ਆ।
ਇੱਕ ਉਹਦੇ ਵਿੱਚ ਜੀ ਅੱਠ ਮੰਗਾਂ ਤੇ ਚਰਚਾ ਹੋਈ ਸੀ, ਇੱਕ ਤੇ ਇਹਨੇ ਹਾਂ ਕੀਤੀ ਸੀ ਵੀ 1 ਜੂਨ ਤੋਂ ਜੀਰੀ ਲਾ ਲਿਓ, ਹੋਰ ਕੋਈ ਚਰਚਾ ਹੀ ਹੋਈ ਆ, ਕੋਈ ਮੰਗ ਨਹੀਂ ਇਹਨੇ ਮੰਨੀ ਸੀ।